ਆਪ ਵਾਲਿਆਂ ਨੇ ਵੀ ਬੜੇ ਝੂਠ ਸੁੱਟੇ, ਜਾਨ ਕੱਢਤੀ ਝੂਠ ਦੀ। ਮੁੱਖ ਮੰਤਰੀ ਸਾਹਿਬ ਜਰਮਨੀ 'ਚ ਕਹਿੰਦਾ ਬੀ ਐਮ ਡਬਲਯੂ ਦਾ ਕਾਰਖਾਨਾ ਲਾਉਣਾ ਜੀ ਕਾਰਾਂ ਦਾ, ਤੇ ਚੇਅਰਮੈਨ ਕਹਿੰਦਾ ਸਾਡੀ ਕੋਈ ਮੀਟਿੰਗ ਹੀ ਨਹੀਂ ਹੋਈ। ਜਿਹਦੇ ਗੋਲਡੀ ਬਰਾੜ ਕਹਿੰਦਾ ਮੈਂ ਤਾਂ ਇੱਥੇ ਘੁੰਮਦਾ ਫਿਰਦਾ ਪਾਰਕ 'ਚ। ਇਹ ਮਤਲਬ ਇੰਨੇ ਝੂਠ ਫੜੇ ਗਏ ਤਾਂ ਵੀ ਝੂਠ ਬੋਲਣ ਤੋਂ ਹਟਦੇ ਨਹੀਂ। ਤੇ ਕਾਂਗਰਸ ਵਾਲੇ ਜਿਹੜੇ ਨੇ ਉਹ ਤਾਂ ਸ਼ਰਮਸਾਰ ਨੇ, ਉਹ ਤਾਂ ਲੋਕਾਂ ਨੂੰ ਮੂੰਹ ਦਿਖਾਉਣ ਜੋਗੇ ਨਹੀਂ। ਜੇ ਉਹਨਾਂ ਨੇ ਕੁਝ ਕੀਤਾ ਹੁੰਦਾ ਅੱਜ ਤਿਵਾੜੀ ਸਾਹਿਬ ਇੱਥੇ ਆਣ ਕੇ ਚੋਣ ਲੜਦੇ। ਮੈਂ ਤਾਂ ਲਲਕਾਰ ਕੇ ਕਹਿੰਦਾ ਵੀ ਕੋਈ ਪੰਜ ਕੰਮ ਗਿਣਾ ਦੇਣ ਜਿਹੜੇ ਉਹਨਾਂ ਨੇ ਪੰਜ ਸਾਲਾਂ 'ਚ ਕਰੇ ਹੋਣ। ਅਨੰਦਪੁਰ ਸਾਹਿਬ ਹਲਕੇ ਦੇ ਕਿਸੇ ਪੰਜ ਪਿੰਡਾਂ ਦਾ ਨਾਂ ਹੀ ਲੈ ਦੇ। ਸੋ ਇਸ ਕਰਕੇ ਬਾਹਰਲੇ ਲੋਕਾਂ ਨੂੰ ਲਿਆਣ ਕੇ ਇੱਥੇ ਧੌਂਸ ਜਮਾਉਂਦੇ ਨੇ। ਦੇਖੋ, ਕੁਦਰਤੀ ਤੌਰ 'ਤੇ ਵੀ ਹਰ ਬੰਦੇ ਨੇ ਆਪਣੀ ਗੱਲ ਕਰਨੀ ਆ, ਹਰ ਪਾਰਟੀ ਨੇ ਆਪਣੀ ਗੱਲ ਕਰਨੀ ਆ। ਬਸਪਾ ਵਾਲੇ ਵੀ ਚੋਣ ਲੜਨ ਦਾ ਹੱਕ ਰੱਖਦੇ ਨੇ। ਗੜ੍ਹੀ ਸਾਹਿਬ ਜੇ ਇੱਥੇ ਚੋਣ ਮੈਦਾਨ 'ਚ ਆਏ ਨੇ ਤਾਂ ਚੰਗੀ ਗੱਲ ਆ, ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ।
ਦੇ ਨਾਲ ਤੇ ਮੈਂ ਹਾਂ ਮਨੀਸ਼ ਪਰਵਾਹਾ। ਜਿਵੇਂ ਕਿ ਤੁਸੀਂ ਜਾਣਦੇ ਹੋ, ਅ, ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਨੂੰ ਲੈ ਕੇ ਹਲਕੇ ਦੇ ਅੰਦਰ ਹਰ ਇੱਕ ਪਾਰਟੀ ਵੱਲੋਂ ਆਪੋ ਆਪਣੀ ਅ, ਜ਼ੋਰ ਅਜਮਾਇਸ਼ ਕੀਤੀ ਜਾ ਰਹੀ ਹੈ।
ਇਹ ਬੀਬੀ ਸਤਵਿੰਦਰ ਕੌਰ ਜੀ, ਜਿਨ੍ਹਾਂ ਨੇ ਆਮ ਪਾਰਟੀ ਦੇ ਟਾਈਮ ਤੇ ਦੋ ਸਾਲ ਪਹਿਲਾਂ ਆਮ ਪਾਰਟੀ ਦੇ ਨਾਲ ਕਾਫੀ ਵਰਕ ਕੀਤਾ, ਉਹ ਅੱਜ ਆਮ ਪਾਰਟੀ ਦੀਆਂ ਬੁਰਾਈਆਂ ਤੋਂ ਤੰਗ ਆ ਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੁੰਦੇ ਹਨ।
ਅੱਜ ਅ, ਕੀਰਤਪੁਰ ਸਾਹਿਬ ਵਿਖੇ ਜਿੱਥੇ ਕਿ ਡਾਕਟਰ ਪ੍ਰੇਮ ਸਿੰਘ ਚੰਦੂਮਾਜਰਾ ਜਿਹੜਾ ਵੱਲੋਂ ਇੱਕ ਅ, ਭਰਵੇਂ ਇਕੱਠ ਨੂੰ ਜਿਹੜਾ ਹੈ ਸੰਬੋਧਨ ਕੀਤਾ ਗਿਆ। ਅ, ਗੱਲਬਾਤ ਕਰ ਲੈਂਦੇ ਆ ਉਹਨਾਂ ਦੇ ਨਾਲ ਕਿ ਇਸ ਵੇਲੇ ਸਾਡੇ ਨਾਲ ਮੌਜੂਦ ਹਨ।
ਬੀਬੀ ਸਤਵਿੰਦਰ ਕੌਰ ਜੀ,
ਬਹੁਤ ਧੰਨਵਾਦ।
ਚੰਦੂਮਾਜਰਾ ਸਾਹਿਬ, ਕਿਹੋ ਜਿਹਾ ਹੰਗਾਰਾ ਹੈ ਜਿਹੜਾ ਪਾਰਟੀ ਵਰਕਰਾਂ ਵੱਲੋਂ?
ਜੀ ਆਇਆਂ ਨੂੰ ਤੁਹਾਡਾ ਬਹੁਤ ਬਹੁਤ। ਤੇ ਆਓ ਡਟ ਕੇ ਸ਼੍ਰੋਮਣੀ ਅਕਾਲੀ ਦਲ ਦੀ ਆਵਾਜ਼ ਬਣੀਏ, ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਈਏ।
ਅੱਜ ਕੀਰਤਪੁਰ ਸਾਹਿਬ ਦੀ ਇਸ ਧਰਤੀ ਤੇ ਜੋ ਵੱਡਾ ਇਕੱਠ ਹੋਇਆ ਬੀਬੀਆਂ ਦਾ, ਨੌਜਵਾਨਾਂ ਦਾ, ਬਜ਼ੁਰਗਾਂ ਦਾ, ਔਰ ਮੈਂ ਸਮਝਦਾ ਇਹ ਗੱਲ ਸੰਕੇਤ ਆ ਕਿ ਪੰਜਾਬ ਦਾ ਬੱਚਾ ਬੱਚਾ ਸਤਾਇਆ ਪਿਆ, ਪੰਜਾਬ ਦਾ ਬੱਚਾ ਬੱਚਾ ਤਰਾਹ ਤਰਾਹ ਕਰ ਰਿਹਾ, ਪੰਜਾਬ ਦਾ ਬੱਚੇ ਬੱਚੇ ਨੂੰ ਧੋਖਾ ਦਿੱਤਾ, ਔਰਤਾਂ ਨੂੰ ਵੀ ਧੋਖਾ, ਨੌਜਵਾਨਾਂ ਨੂੰ ਵੀ ਧੋਖਾ, ਕਿਸਾਨਾਂ ਨੂੰ ਵੀ ਧੋਖਾ, ਹਾਹਾਕਾਰ ਮਚੀ ਹੋਈ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਹਿਮ, ਡਰ, ਭੈ ਦੇ ਵਾਤਾਵਰਨ ਵਿੱਚ ਲੋਕ ਪੰਜਾਬ ਛੱਡ ਕੇ ਯੂਪੀ ਨੂੰ ਭੱਜ ਰਹੇ ਨੇ। ਸੋ ਐਸੇ ਹਾਲਾਤਾਂ ਵਿੱਚ ਕੇਵਲ ਆਸ ਤੇ ਉਮੀਦ ਅੱਜ ਪੰਜਾਬ ਦੇ ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਤੇ ਆ, ਔਰ ਸ਼੍ਰੋਮਣੀ ਅਕਾਲੀ ਦਲ ਮੈਂ ਸਮਝਦਾ ਕਿ ਪੰਜਾਬ ਦੇ ਹੱਕ ਸੱਚ ਦੀ ਲੜਾਈ ਲੜੇਗਾ। ਅਨੰਦਪੁਰ ਦੀ ਧਰਤੀ ਹੱਕ ਸੱਚ ਲਈ ਲੜਨ ਦੀ ਜਾਚ ਸਿਖਾਉਂਦੀ ਆ, ਔਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਖੜ੍ਹ ਕੇ ਮੈਂ ਕਹਿਣਾ ਕਿ ਲੋਕਾਂ ਨੂੰ ਇਨਸਾਫ ਦੇਣ ਲਈ, ਲੋਕਾਂ ਦੇ ਹੱਕ ਦੇਣ ਲਈ ਸ਼੍ਰੋਮਣੀ ਅਕਾਲੀ ਦਲ ਇਹਨਾਂ ਨੂੰ ਪਿੱਠ ਨਹੀਂ ਦਿਖਾਏਗਾ, ਇਹਨਾਂ ਦੇ ਹੱਕਾਂ ਦੀ ਲੜਾਈ ਲੜੇਗਾ।
ਸਿਟਿੰਗ ਐਮਪੀ ਸੀਗੇ ਮਨੀਸ਼ ਤਿਵਾੜੀ, ਹਜ਼ਾਰ ਕਰੋੜਾਂ ਦਾ ਪ੍ਰੋਜੈਕਟ ਲਾਉਣ ਦੀ ਗੱਲ ਕਰਦੇ ਸੀ, ਉਸ ਤੋਂ ਬਾਅਦ ਉਹ ਚੰਡੀਗੜ੍ਹ ਚਲੇ ਗਏ, ਕਿਵੇਂ ਦੇਖਦੇ ਹੋ ਜੀ?
ਦੇਖੋ, ਕਾਂਗਰਸ ਤੇ ਆਪ ਝੂਠ ਬੋਲਣ ਦੇ ਦੋਨੇ ਮਾਹਰ ਨੇ। ਆਪ ਵਾਲਿਆਂ ਨੇ ਵੀ ਬੜੇ ਝੂਠ ਸੁੱਟੇ, ਜਾਨ ਕੱਢਤੀ ਝੂਠ ਦੀ। ਮੁੱਖ ਮੰਤਰੀ ਸਾਹਿਬ ਜਰਮਨੀ 'ਚ ਕਹਿੰਦਾ ਬੀ ਐਮ ਡਬਲਯੂ ਦਾ ਕਾਰਖਾਨਾ ਲਾਉਣਾ ਜੀ ਕਾਰਾਂ ਦਾ, ਤੇ ਚੇਅਰਮੈਨ ਕਹਿੰਦਾ ਸਾਡੀ ਕੋਈ ਮੀਟਿੰਗ ਹੀ ਨਹੀਂ ਹੋਈ। ਮੁੱਖ ਮੰਤਰੀ ਕਹਿੰਦਾ ਗੋਲਡੀ ਬਰਾੜ ਫੜ ਲਿਆ ਕੈਨੇਡਾ 'ਚ, ਦੂਜੇ ਦਿਨ ਗੋਲਡੀ ਬਰਾੜ ਕਹਿੰਦਾ ਮੈਂ ਤਾਂ ਇੱਥੇ ਘੁੰਮਦਾ ਫਿਰਦਾ ਪਾਰਕ 'ਚ।
ਮਤਲਬ ਇੰਨੇ ਝੂਠ ਫੜੇ ਗਏ ਤਾਂ ਵੀ ਝੂਠ ਬੋਲਣ ਤੋਂ ਹਟਦੇ ਨਹੀਂ। ਅਤੇ ਕਾਂਗਰਸ ਵਾਲੇ ਜਿਹੜੇ ਨੇ ਉਹ ਤਾਂ ਸ਼ਰਮਸਾਰ ਨੇ, ਉਹ ਤਾਂ ਲੋਕਾਂ ਨੂੰ ਮੂੰਹ ਦਿਖਾਉਣ ਜੋਗੇ ਨਹੀਂ। ਜੇ ਉਹਨਾਂ ਨੇ ਕੁਝ ਕੀਤਾ ਹੁੰਦਾ ਅੱਜ ਤਿਵਾੜੀ ਸਾਹਿਬ ਇੱਥੇ ਆਣ ਕੇ ਚੋਣ ਲੜਦੇ। ਮੈਂ ਤਾਂ ਲਲਕਾਰ ਕੇ ਕਹਿੰਦਾ ਵੀ ਕੋਈ ਪੰਜ ਕੰਮ ਗਿਣਾ ਦੇਣ ਜਿਹੜੇ ਉਹਨਾਂ ਨੇ ਪੰਜ ਸਾਲਾਂ 'ਚ ਕਰੇ ਹੋਣ, ਕੋਈ ਪੰਜ ਪਿੰਡਾਂ ਦਾ ਨਾਂ ਲੈ ਦੇਵੇ ਜਿਹੜਾ ਕਾਂਗਰਸ ਦਾ ਉਮੀਦਵਾਰ ਇੱਥੋਂ ਖੜ੍ਹਾ ਹੋਇਆ, ਅਨੰਦਪੁਰ ਸਾਹਿਬ ਹਲਕੇ ਦੇ ਕਿਸੇ ਪੰਜ ਪਿੰਡਾਂ ਦਾ ਨਾਂ ਹੀ ਲੈ ਦੇ। ਸੋ ਇਸ ਕਰਕੇ ਬਾਹਰਲੇ ਲੋਕਾਂ ਨੂੰ ਲਿਆਣ ਕੇ ਇੱਥੇ ਧੌਂਸ ਜਮਾਉਂਦੇ ਨੇ ਅਤੇ ਰੋਟੀਆਂ ਲਾਹ ਕੇ ਲੰਘਦੇ ਹੁੰਦੇ ਨੇ। ਸੋ ਪੰਜਾਬ ਇਸ ਹਲਕੇ ਦੇ ਲੋਕ ਹੁਣ ਬਾਰ-ਬਾਰ ਧੋਖਾ ਨਹੀਂ ਖਾਣਗੇ, ਮੈਨੂੰ ਜਿਤਾਉਣਗੇ।
ਇਸ ਹਲਕੇ ਨਾਲ ਤੁਸੀਂ ਚੰਗੀ ਤਰ੍ਹਾਂ ਜਾਣੂ ਹੋ ਜੀ। ਅ, ਚੰਗਰ ਏਰੀਏ ਦੇ ਵਿੱਚ ਇੱਕ ਅ, ਪਾਣੀ ਦੀ ਸਮੱਸਿਆ ਦਾ ਬਹੁਤ ਵੱਡਾ ਮੁੱਦਾ ਹੈ ਜਿਸ ਤੇ ਲਗਾਤਾਰ ਅ, ਰਾਜਨੀਤੀ ਚੱਲਦੀ ਰਹੀ ਹੈ। ਕਿਵੇਂ ਦੇਖਦੇ ਹੋ? ਅ,
ਦੇਖੋ, ਪਾਣੀ ਦੀ ਸਮੱਸਿਆ ਦੇ ਹੱਲ ਲਈ ਵੀ ਜਦੋਂ ਮਿੱਤਲ ਸਾਹਿਬ ਇੱਥੇ ਵਜ਼ੀਰ ਸੀ, ਉਹਨਾਂ ਨੇ ਬੋਰ ਕਰਾਏ ਸੀ, ਟਿਊਬਵੈੱਲ ਪਾਸ ਕਰਾਏ ਸੀ, ਅਤੇ ਅੱਜ ਵੀ ਅਸੀਂ ਕਹਿੰਦੇ ਹਾਂ ਵੀ ਉਹ ਸਮੱਸਿਆ ਦੇ ਵਿੱਚ ਹੋਰ ਲੋੜ ਆ, ਉਹਨੂੰ ਲੜਕਦੀ ਆ। ਅਸੀਂ ਲਿਫਟ ਇਰੀਗੇਸ਼ਨ ਦਾ ਪ੍ਰੋਜੈਕਟ ਲਿਆ ਕੇ ਚੰਗਰ ਦੇ ਏਰੀਏ ਨੂੰ ਪਾਣੀ ਲਾਉਣਾ, ਇਹ ਵੀ ਸਾਡੀ ਜ਼ਿੰਮੇਵਾਰੀ ਹੋਏਗੀ।
ਇੱਕ ਅ, ਬਸਪਾ ਦੇ ਨਾਲ ਗੱਠਜੋੜ ਰਿਹਾ ਹੈ ਵਿਧਾਨ ਸਭਾ ਚੋਣਾਂ ਦੇ ਦੌਰਾਨ। ਹੁਣ ਜਿਹੜਾ ਹੈ ਜਸਵੀਰ ਸਿੰਘ ਗੜੀ ਹੋਣੀ ਵੱਡਾ ਚਿਹਰਾ ਹੈ ਜਿਹੜੇ ਬਸਪਾ ਦੇ, ਉਹ ਤੁਹਾਡੇ ਅਗੇਂਸਟ ਜਿਹੜਾ ਇੱਥੋਂ ਇਲੈਕਸ਼ਨ ਲੜ ਰਹੇ ਆ। ਲੱਗਦਾ ਕਿ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਫਰਕ ਪਏਗਾ?
ਦੇਖੋ, ਕੁਦਰਤੀ ਤੌਰ 'ਤੇ ਵੀ ਹਰ ਬੰਦੇ ਨੇ ਆਪਣੀ ਗੱਲ ਕਰਨੀ ਆ, ਹਰ ਪਾਰਟੀ ਨੇ ਆਪਣੀ ਗੱਲ ਕਰਨੀ ਆ। ਬਸਪਾ ਵਾਲੇ ਵੀ ਚੋਣ ਲੜਨ ਦਾ ਹੱਕ ਰੱਖਦੇ ਨੇ। ਗੜੀ ਸਾਹਿਬ ਜੇ ਇੱਥੇ ਚੋਣ ਮੈਦਾਨ 'ਚ ਆਏ ਨੇ ਤਾਂ ਚੰਗੀ ਗੱਲ ਆ, ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ।
ਸੋ ਹੁਣ ਜਿਹੜਾ ਹੈ ਵਰਕਰਾਂ ਦੇ ਨਾਲ ਭਰਵਾਂ ਜਿਹੜਾ ਤੁਹਾਡਾ ਇਕੱਠ, ਹਾਂਜੀ,
ਅੱਜ ਬੀਬੀ ਜੀ ਸਾਡੇ ਸ਼ਾਮਲ ਹੋਏ ਨੇ ਹੁਣ ਜਿਹੜੇ ਆਪ ਪਾਰਟੀ ਦੇ ਸੀ। ਇਸ ਤਰ੍ਹਾਂ ਹੋਰ ਵੀ ਬਹੁਤ ਸਾਰੀਆਂ ਬੀਬੀਆਂ ਅਗਲੇ ਦਿਨ ਵੀ ਸ਼ਾਮਲ ਹੋਣਾ ਚਾਹੁੰਦੀਆਂ ਨੇ, ਨੌਜਵਾਨ ਸ਼ਾਮਲ ਹੋਣਾ ਚਾਹੁੰਦੇ ਨੇ। ਅੱਜ ਮੇਰਾ ਖਿਆਲ ਆ ਕਮ ਸੇ ਕਮ ਚਾਰ ਪੰਜ ਦਰਜਨ ਦੇ ਕਰੀਬ ਲੋਕ ਕਾਂਗਰਸ ਛੱਡ ਕੇ, ਆਪ ਪਾਰਟੀ ਛੱਡ ਕੇ ਸਾਡੇ ਕਾਫਲੇ ਸ਼ਾਮਲ ਹੋਏ ਨੇ। ਇਹ ਕਾ ਇਹ ਹਰ ਰੋਜ਼ ਹੀ ਕੋਈ ਨਾ ਕੋਈ ਕਾਂਗਰਸ ਆਪ ਛੱਡ ਕੇ ਸਾਡੇ ਸ਼ਾਮਲ ਹੋ ਰਿਹਾ, ਕਿਉਂਕਿ ਲੋਕ ਸਾਨੂੰ ਆਪਣਾ ਸਮਝ ਰਹੇ ਨੇ, ਲੋਕ ਸਾਡੇ 'ਚ ਆਪਣਾਪਣ ਦੇਖ ਰਹੇ ਨੇ, ਲੋਕ ਸਾਡੇ ਕੰਮਾਂ ਦੀ ਕਦਰ ਕਰ ਰਹੇ ਨੇ। ਲੋਕ ਸਾਡੇ ਕੰਮਾਂ ਦੀ ਕਦਰ ਕਰਕੇ, ਆਪਣਾਪਣ ਕਰਕੇ, ਦੂਜਿਆਂ ਨੂੰ ਬੇਗਾਨਾ ਸਮਝ ਕੇ, ਗੈਰਾਂ ਨੂੰ ਇਸ ਧਰਤੀ 'ਤੇ ਨਾ ਆਉਣ ਦਾ ਪ੍ਰਣ ਕਰਕੇ ਤੱਕੜੀ ਦਾ ਬਟਨ ਦਬਾਉਣਗੇ, ਜਿਤਾਉਣਗੇ। ਆਹ ਦੇਖੋ ਪੰਡਤ ਜੀ, ਇਹ ਨਰੇਸ਼ ਪੰਡਤ ਜੀ ਕੀਰਤਪੁਰ ਦੀ ਸ਼ਾਨ ਨੇ। ਸਭ ਤੋਂ ਪਹਿਲਾਂ ਦੇਖੋ ਸਾਡਾ ਸਨਮਾਨ ਕੀਤਾ।
ਪੰਦਰਾਂ ਸਾਲ ਤੇ ਸਾਡੀ ਸੇਵਾ ਕਰਿਆ ਕਰਦੇ ਨਾ, ਮੇਰੀ ਪੂਰੀ ਸੇਵਾ ਕਰਿਆ ਕਰਦੇ।
ਪੰਦਰਾਂ ਸਾਲ ਤੋਂ ਇਹ ਮਤਲਬ ਇੱਥੇ ਕੀ, ਹਾਂ,
ਜਿੱਥੇ ਜਿੱਥੇ ਕਾਫਲੇ ਦੇ ਵਿੱਚ ਵਾਧਾ ਹੋ ਰਿਹਾ, ਉੱਥੇ ਹਰਦੀਪ ਸਿੰਘ ਹੋਰੀ ਚੰਡੀਗੜ੍ਹ ਤੋਂ ਟਿਕਟ ਵਾਪਸ ਕਰਤੀ, ਕਿਵੇਂ ਦੇਖਦੇ ਹੋ?
ਉਹ ਤਾਂ ਉਹਨਾਂ ਦਾ ਲੋਕਲ ਮਸਲਾ ਸੀ। ਕਈ ਵਾਰੀ ਲੋਕਲ ਮਸਲਿਆਂ 'ਚ ਬੰਦੇ ਉਲਝ ਜਾਂਦੇ ਆ, ਤੇ ਮੈਂ ਸਮਝਦਾ ਉਸ ਕਰਕੇ ਹਰਦੀਪ ਉਹਨਾਂ ਨੇ ਆਪਣੀ ਟਿਕਟ ਤੋਂ ਪਿੱਛੇ ਹਟੇ ਨੇ। ਅਤੇ ਅਦਰਵਾਈਜ਼ ਅਜੇ ਤਾਂ ਚੋਣ ਸ਼ੁਰੂ ਨਹੀਂ ਸੀ ਹੋਈ, ਅਕਾਲੀ ਦਲ ਉਹਨਾਂ ਦੀ ਕੀ ਸਪੋਰਟ ਕਰਦਾ।
ਆ ਮਾਲਵਿੰਦਰ ਸਿੰਘ ਕੰਗ ਹੋਰੀ ਦਾਅਵਾ ਕਰ ਰਹੇ ਨੇ ਕਿ ਵੱਡੀ ਲੀਡ ਨਾਲ ਇੱਥੋਂ ਜਿਹੜੇ ਹੈ ਜਿੱਤ ਪ੍ਰਾਪਤ।
ਉਹ ਤਾਂ ਚਲੋ ਮ- ਸੁਪਨਾ ਤਾਂ ਹਰ ਬੰਦਾ ਲੈ ਸਕਦਾ। ਸੁ- ਹੁਣ ਪ- ਪ- ਇੱਥੋਂ ਦੇ ਲੋਕ ਇੰਨੇ ਨਿਆਣੇ ਥੋੜ੍ਹੋ ਆ ਵੀ ਪੰਜ ਸੂਬਿਆਂ ਤੋਂ ਪਰੇ ਆਉਣ ਵਾਲੇ ਵਿਅਕਤੀ ਨੂੰ ਇੱਥੇ ਜਿਤਾ ਦੇਣਗੇ।
ਲੋਕ ਆਪਣਾ ਲੋਕ ਸਾਡੇ 'ਚ ਆਪਣਾਪਨ ਦੇਖ ਰਹੇ ਆ, ਉਹਨਾਂ 'ਚ ਬੇਗਾਨਾਪਨ ਦੇਖ ਰਹੇ ਨੇ। ਔਰ ਇੱਥੇ ਹੱਥ ਲੱਗ ਲਏ ਲੋਕਾਂ ਨੂੰ, ਬਾਹਰਲੇ ਸੂਬਿਆਂ ਦੇ ਲੋਕਾਂ ਨੂੰ ਸੱਤਾ ਸੰਭਾਲ ਕੇ, ਬਾਹਰਲਿਆਂ ਦੇ ਹੱਥ ਸੱਤਾ ਦੀ ਚਾਬੀ ਦੇ ਕੇ ਪੰਜਾਬ ਅੱਜ ਪਛਤਾ ਰਿਹਾ। ਹੁਣ ਅੱਗੇ ਨੂੰ ਗਲਤੀ ਨਹੀਂ ਕਰੇਗਾ।
ਸਿੰਗਲਾ ਸਾਹਿਬ ਵੀ ਆ ਗਏ, ਸਿੰਗਲਾ ਸਾਹਿਬ ਵੀ ਆ ਗਏ।
ਸਿੰਗਲਾ ਸਾਹਿਬ ਤਾਂ ਵਿਚਾਰੇ ਚਾਰ ਜ਼ਿਲ੍ਹਿਆਂ ਤੋਂ ਪਿੱਛੇ। ਹੁਣ ਇੱਥੋਂ ਕੋਈ ਕਾਂਗਰਸੀ ਜਿਹੜੇ ਨਮੋਸ਼ੀ 'ਚ ਨੇ, ਕਾਂਗਰਸੀ ਸ਼ਰਮਸਾਰ ਨੇ ਵੀ ਇਹਨਾਂ ਨੂੰ ਕਿਸੇ ਨੂੰ ਇਹਨਾਂ 'ਚੋਂ ਕੋਈ ਪਸੰਦ ਹੀ ਨਹੀਂ ਆਇਆ ਇਹਨਾਂ ਦੀ ਸੈਂਟਰ ਦੀ ਲੀਡਰਸ਼ਿਪ ਨੂੰ। ਤੇ ਨਾਲੇ ਜਿਵੇਂ ਧੋਖਾ ਦਿੱਤਾ ਇਸ ਇਲਾਕੇ ਦੇ ਲੋਕਾਂ ਨੂੰ ਕਾਂਗਰਸ ਵਾਲਿਆਂ ਨੇ, ਵੀ ਰੋਟੀਆਂ ਸੇਕ ਕੇ ਲੰਘਦੇ ਹੁੰਦੇ ਨੇ, ਪਹਿਲਾਂ ਬਿੱਟੂ ਜੀ ਲੰਘ ਗਏ, ਫਿਰ ਤਿਵਾੜੀ ਜੀ ਲੰਘ ਗਏ, ਹੁਣ ਲੋਕ ਸਬਕ ਸਿਖਾਉਣਗੇ ਇਹਨਾਂ ਨੂੰ।
ਸੇ ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ, ਜਿਨ੍ਹਾਂ ਨੇ ਦਾਅਵਾ ਕੀਤਾ ਹੈ ਕਿ ਵੱਡੀ ਜਿੱਤ ਜਿਹੜੀ ਹੈ ਸ਼੍ਰੀ ਅਨੰਦਪੁਰ ਸਾਹਿਬ ਦੀ ਸੀਟ ਤੋਂ ਜਿਹੜਾ ਹੈ, ਪੰਥਕ ਸੀਟ ਜਿਹਨੂੰ ਕਹਿੰਦਾ ਖੇਤਰੀ ਪਾਰਟੀ ਅਕਾਲੀ ਦਲ ਹੈ, ਉਹਨਾਂ ਵੱਲੋਂ ਜਿਹੜਾ ਹੈ ਦਾਅਵਾ ਕੀਤਾ ਗਿਆ ਹੈ ਚੰਦੂਮਾਜਰਾ ਸਾਹਿਬ ਵੱਲੋਂ ਕਿ ਵੱਡੀ ਜਿੱਤ ਪ੍ਰਾਪਤ ਕਰਨਗੇ, ਲੋਕ ਸਭਾ ਦੀ ਜਿਹੜੀ ਹੈ ਇਹ ਚੋਣ ਹੈ, ਇਸ ਦੇ ਵਿੱਚ ਅਕਾਲੀ ਦਲ ਬਹੁਮਤ ਪ੍ਰਾਪਤ ਕਰੇਗਾ।
ਸੋ ਬਹੁਤ ਬਹੁਤ ਧੰਨਵਾਦ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਚਾਹ ਪਕੌੜਾ ਛਕ ਕੇ ਜਾਣਾ। ਮੈਂ ਸਾਰੇ ਹੀ ਪ੍ਰੈਸ ਰਿਪੋਰਟਰ ਸਾਹਿਬਾਨਾਂ ਦਾ, ਸੋਸ਼ਲ ਮੀਡੀਆ ਤੇ ਅਤੇ ਟੀਵੀ ਚੈਨਲ ਤੇ ਅਲੱਗ-ਅਲੱਗ ਪੱਤਰਕਾਰ ਸਾਹਿਬਾਨ ਪਹੁੰਚੇ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਮਨੀਸ਼ ਜੀ ਅਤੇ ਹੋਰ ਇਹਨਾਂ ਦੇ ਸਾਥੀ ਜਿੰਨੇ ਵੀ ਪੱਤਰਕਾਰ ਸਾਹਿਬਾਨ ਪਹੁੰਚੇ ਆ ਅਲੱਗ-ਅਲੱਗ ਚੈਨਲਾਂ ਤੋਂ, ਸਾਰਿਆਂ ਦਾ ਹੀ ਧੰਨਵਾਦ।
ਵੱਡੇ ਤੰਜ ਜਿਹੜੇ ਆ ਉਹ ਨਹੀਂ ਹੋਰ ਉਮੀਦਵਾਰਾਂ ਤੇ ਵੀ ਕੱਸੇ ਆ। ਦੇਖਦੇ ਰਹੋ ਹਮਦਰਦ ਟੀਵੀ।
ਜਿੰਨੇ ਵੀ ਭੈਣ।